ਲੈ ਆ ਮੱਖਾਨਾ ਵੀ ਨਾ ਮੀਂਹ ਉੱਤੇ ਪੈ ਗਿਆ, ਇਹ ਵੀ ਖਰਾਬ ਹੋ ਗਿਆ, ਨਹੀਂ ਵੀ ਅੰਦਰ ਰੱਖ ਦਈਏ।
ਮਾਂ ਕਿੱਥੇ ਆ?
ਬੇ ਹੁਣ ਮੈਨੂੰ ਕੀ ਪਤਾ ਕਿੱਥੇ ਆ ਤੇਰੀ ਮਾਂ, ਮੈਨੂੰ ਕਿਹੜਾ ਦੱਸ ਕੇ ਜਾਂਦੀ ਹੈ? ਜੇ ਤਾਂ ਤੂੰ ਦੱਸ ਕੇ ਜਾਂਦਾ ਹੋਵੇਂ ਫਿਰ ਤਾਂ ਤੇਰੀ ਮੈਨੂੰ ਮਾਂ ਦੱਸ ਕੇ ਜਾਵੇ।
ਜਾ ਅੰਦਰੋਂ ਬੋਤਲ ਲੈ ਕੇ ਆ।
ਲੈ ਲਿਆ ਕੇ ਦੰਨੀਆਂ ਤੈਨੂੰ ਬੋਤਲਾਂ, ਕਿਵੇਂ ਕਰਦਾਗਾ ਨਾ ਜਿਹੜਾ ਤੂੰ ਕੰਮਕਾਰ ਕਰਦਾ ਉਹੀ ਤਾਂ ਝੁਲਸ ਕੇ ਆ ਜਾਨਾਗਾ। ਕਦੇ ਰੋਟੀ ਚੱਜ ਨਾਲ ਖਾ ਲਿਆ ਕਰ, ਚੌਵੀ ਘੰਟੇ ਮੂੰਹ ਤੇ ਮੰਗਦਾ ਰਹਿਣਾਗਾ।
ਨਾ ਤੂੰ ਬੋਲਦੀ ਕਿਵੇਂ? ਜਾ ਕੇ ਲੈ ਕੇ ਆ।
ਵੇ ਮੈਂ ਤੈਨੂੰ ਕਿੱਥੇ ਦਿੰਦਾ, ਮੈਂ ਤਾਂ ਆਪਣੇ ਪੇਕਿਆਂ ਨੂੰ ਚੱਲੀ ਆ, ਰਹੀ ਫਿਰ ਇੱਥੇ ਡੰਡੇ ਵਜਾਉਂਦਾ।
ਜਾ ਨਿਕਲ ਜਾ।
ਚਲੀ ਜਾਊਂਗੀ।
ਨਾ ਤੀਜੇ ਕੁ ਦਿਨ ਪੇਕਿਆਂ ਦੀ ਧਮਕੀ ਦੇ ਦਿੰਨੀ ਆ, ਨਾਲੇ ਨਿਕਲਦੀ ਨੀ ਉੱਜੜਦੀ ਨੀ, ਸਾਡੇ ਸਿਰ ਤੇ ਬੈਠੀ ਆ। ਨੀ ਤੂੰ ਮੇਰਾ ਪੁੱਤ ਖਾ ਲਿਆ, ਅੱਧਾ ਰਹਿ ਗਿਆ। ਨੀ ਵਿਆਹ ਵੇਲੇ ਲਾਲੀ ਟਪਕ ਟਪਕ ਪੈਂਦੀ ਸੀ ਮੇਰੇ ਪੁੱਤ ਦੇ ਮੂੰਹ ਤੋਂ। ਨੀ ਇਹ ਨਸ਼ਿਆਂ 'ਚ ਤੂੰ ਵਾੜਿਆ ਡੈਣੇ ਤੂੰ।
ਹਾਏ ਮੈਂ ਮਰ ਜਾ। ਮਾਂ ਤੂੰ ਐਂ ਤਾਂ ਕੀ ਕਹਿਣਾ ਵੀ ਮੇਰੇ ਪੁੱਤ 'ਚ ਕਮੀਆਂ ਨੇ, ਉਲਟਾ ਮੈਨੂੰ ਦੱਸਦੀ ਹੈਗੀ ਵੀ ਤੇਰੇ ਕਰਕੇ ਨਸ਼ੇ ਕਰਨ ਲੱਗਿਆਗਾ।
ਨੀ
ਆ ਦੇਖ ਤਾਂ ਆ ਦੀਂਦਾ ਇਹਦੇ ਮੂੰਹ ਤੋਂ ਲਾਲੀ।
ਨੀ ਨੀ ਤੂੰ ਸਾਨੂੰ ਸਾਰੇ ਟੱਬਰ ਨੂੰ ਸਾਹ ਨੀ ਕੱਢਣ ਦਿੰਦੀ। ਨੀ ਕੱਲੀ ਦੀ ਐਡੀ ਲੋਤਰੋ ਚੱਲਦੀ ਆ। ਨੀ ਇਹ ਵਿਚਾਰਾ ਤੇਰੇ ਗਮਾਂ 'ਚ ਹੀ ਪੀਣ ਲੱਗਿਆ, ਜਦੋਂ ਦਿਨ ਰਾਤ ਖਾਨੀ ਆ ਇਹਨੂੰ ਬੋਲਦੀ ਆ, ਵਿਚਾਰਾ ਹੋਰ ਕੀ ਕਰੇ, ਨਸ਼ੇ ਹੀ ਕਰੂਗਾ। ਮੈਂ ਫੜ ਲਾ ਉਹਨੂੰ, ਡਿੱਗ ਜੂ।
ਬਾਈ ਸੰਭਲ ਕੇ ਯਾਰ।
ਮਾਂ ਮੇਰੀ ਗੱਲ ਸੁਣ ਲੈ, ਇਹਦਾ ਤਾਂ ਹੋ ਗਿਆ ਸੀ ਵਿਆਹ, ਠੀਕ ਆ, ਤੂੰ ਐਂ ਕਰਦੀ ਇਹਨੂੰ ਵਿਆਹ ਕੇ ਦੇਖ ਲੈਂਦੀ, ਜੇ ਇਹਦੇ ਕੋਈ ਲੜ ਲਾ ਦਿੰਦਾ, ਇਹਨੂੰ ਲਿਆ ਦਿੰਦੀ ਡੋਲਾ ਤੂੰ।
ਨੀ ਨੀ
ਜੇ ਤੁਹਾਡੀ ਕਰਤੂਤ ਚੰਗੀ ਹੁੰਦੀ ਨਾ ਤਾਂ ਇਹ ਨਾ ਵਿਆਹਿਆ ਜਾਂਦਾ ਪਹਿਲਾਂ।
ਬੇ ਤੁਸੀਂ ਮੋਬਾਈਲ ਮਮੂਲ ਮਰ ਜਾਓ, ਸਿੱਖ ਲੋ। ਵੇ ਇਹਦੀ ਵੀਡੀਓ ਬਣਾ ਕੇ ਚਾੜ ਦੋ ਇਹਦੇ ਪਿਓ ਕੋਲੇ, ਕਿਵੇਂ ਖਾਂਦੀ ਆ ਮੈਨੂੰ ਪੈਂਦੀ ਆ। ਨੀ ਪਹਿਲਾਂ ਤੂੰ ਮੇਰਾ ਪੁੱਤ ਲੈਣ ਵਾਲਾ ਕਰਿਆ ਹੋਇਆ, ਨਾਲੇ ਮੈਨੂੰ ਲੈਣਾਗਾ ਹੈ। ਬੋਲਦੀ ਤਾਂ ਦੇਖ ਕਿਵੇਂ ਆ। ਨੀ ਅ- ਇਹਦੇ ਵਾਸਤੇ ਹੀ ਤੈਨੂੰ ਪਸੰਦ ਕਰਿਆ ਸੀ। ਉਹ ਤਾਂ ਕਹਿੰਦੀ ਇਹ ਤਾਂ ਪੱਗ ਬੰਨ੍ਹਦਾ, ਇਹ ਤਾਂ ਗਿਆਨੀ ਆ, ਮੈਨੂੰ ਤਾਂ ਕੋਈ ਫੈਂਸੀ ਮੁੰਡਾ ਚਾਹੀਦਾ। ਤੂੰ ਤਾਂ ਫੈਂਸੀ ਵੀ ਨਹੀਂ ਰੱਖ ਸਕੀ।
ਹੁਣ ਮੈਨੂੰ ਕੀ ਪਤਾ ਸੀ ਵੀ ਸਿਰੇ ਦਾ ਇੱਕ ਨੰਬਰ ਨਸ਼ੇੜੀ ਹੈਗਾ ਵੀ ਜਿਹੜਾ ਰੋਜ਼।
ਚੱਲ ਮੇਰੇ ਵੱਡੇ ਪੁੱਤ ਨੂੰ ਮਿਹਣਾ ਮਾਰਿਆ। ਨੀ ਮੇਰੇ ਵੱਡੇ ਪੁੱਤ ਨੂੰ ਤਾਂ ਨਿੱਤ ਰਿਸ਼ਤੇ ਮੁੜਦੇ ਆ ਗੁਰਸਿੱਖ ਦੇਖ ਕੇ। ਨੀ ਮੈਂ ਨਹੀਂ ਹਜੇ ਪਸੰਦ ਕੀਤੀ ਵੀ ਕੋਈ ਵਧੀਆ ਕੁੜੀ ਲਊ, ਕਿਤੇ ਤੇਰੇ ਵਰਗੀ ਡੈਣ ਨਾ ਟੱਕਰ ਜੇ। ਪਹਿਲਾਂ ਇੱਕ ਖਾ ਗਈ ਫਿਰ ਦੂਜੇ ਨੂੰ ਨਾ ਖਾ ਜੇ। ਨੀ ਮੈਨੂੰ ਤਾਂ ਡਰ ਰਹਿੰਦਾ ਕਿਤੇ ਤੂੰ ਮੈਨੂੰ ਨਾ ਖਾ ਜੇ। ਜੇ ਮੈਂ ਮਰ ਗਈ ਨਾ, ਨੀ ਮੇਰੇ ਪੁੱਤ ਰੋਲ ਜਾਣਗੇ, ਨੀ ਮੇਰੇ ਪੁੱਤ ਰੋਲ ਜਾਣਗੇ।
ਜੇ ਮਾਂ
ਨੀ ਮੈਂ ਤੇਰੇ ਵਰਗੀ ਦੇ ਮੂੰਹ ਨਹੀਂ ਲੱਗਣਾ ਚਾਹੁੰਦੀ। ਬੇ ਪੁੱਤ ਇਹਨੂੰ ਜਾ ਪਾ ਪੂ ਲੈ, ਬਹਿ ਜਾ। ਵਿਆਹ ਕੌਣ ਆਉਂਦਾ ਗੱਗੇ?
ਆ ਜਾ। ਲੈ ਕੀ ਗੱਲ ਜੀ ਹੋ ਗਿਆ? ਮੇਰੀ ਧੀ ਨੂੰ ਤੁਸੀਂ ਕਿਉਂ ਤੰਗ ਕਰਦੇ ਹੋ?
ਬਾਪੂ
ਹਾਂ ਪੁੱਤ, ਕੀ ਗੱਲ ਹੈ? ਕਿਉਂ ਇੰਨੇ ਨਸ਼ੇ ਕਰਨ ਲੱਗ ਗਿਆ ਇਹ?
ਉਹ ਮੈਂ ਮਰ ਜਾਂ ਬੇ ਬਾਈ, ਦੇਖ ਬੇ ਕਿਵੇਂ ਖੇਖਣ ਕਰਦੀ ਆ ਤੈਨੂੰ ਦੇਖ ਕੇ।
ਤੇ
ਪਾਤਾ ਸਾ ਦੇਖ ਝੂਠੇ।
ਇਹ ਨਹੀਂ ਖੇਖਣ ਕਰਦੀ, ਖੇਖਣ ਤਾਂ ਤੇਰਾ ਲਾਡਲਾ ਕਰਦਾ। ਆ ਦੇਖ ਲੈ ਕਿਵੇਂ ਨੀਵੀਂ ਪਾਈ ਖੜਾ ਡੱਕਿਆ ਨਸ਼ੇ ਦਾ।
ਖੜਿਆ ਨਹੀਂ ਜਾਂਦਾ ਬਈ ਇਹ ਤੋਂ, ਦੇਖ ਲੈ ਆ ਫੜੀ ਖੜਾ ਬਾਈ ਇਹਨੂੰ।
ਹਾਂ,
ਵੇ ਮੈਂ ਤਾਂ ਤਾਂ ਕਿਹਾ ਵੀ ਫੜ ਲੈ, ਡਿੱਗ ਨਾ ਜਾਵੇ ਬਾਈ। ਦਿਨ ਰਾਤ ਦਿਨ ਰਾਤ ਮੇਰੇ ਪੁੱਤ ਨਾਲ ਲੜਦੀ ਐ, ਦਿਨ ਰਾਤ।
ਛੱਡ ਦੇ ਬਾਈ।
ਜੇ ਤਾਂ ਦਿਨੇ ਘਰੇ ਆਉਂਦਾ ਹੈ।
ਨਾ ਹੋਰ ਕੀ ਕਰੇ, ਲੜੇ ਨਾ ਇਹ, ਜਦੋਂ ਦਿਨ ਰਾਤ ਦਾ ਤਾਂ ਅੰਨਾ ਹੋਇਆ ਰਹਿੰਦਾ ਨਸ਼ਿਆਂ 'ਚ ਇਹ।
ਫਿਰ ਦੁੱਖਾਂ ਦਾ ਮਾਰਾ ਬੰਦਾ ਹੋਰ ਕੀ ਕਰੇ? ਜੇ ਉਹਨੂੰ ਚੱਜ ਦੀ ਰੋਟੀ ਪਾਣੀ ਦੇ ਕੇ ਕੰਮ ਤੇ ਤੋਰੇ ਉਹਨੂੰ, ਫੇਰ ਤਾਂ ਉਹ ਕੰਮ ਤੇ ਜਾਵੇ।
ਹੂੰ।
ਅੱਛਾ, ਦੁੱਖ ਇਹਨੂੰ ਹੀ ਨੇ, ਉਹਨੂੰ ਦੁੱਖ ਨਹੀਂ ਵਿਚਾਰੀ ਨੂੰ, ਜਿਹੜੀ ਦਿਨ ਰਾਤ ਝੁਰਦੀ ਆ ਸਾਡੀ ਕੁੜੀ।
ਕੋਈ ਦੁੱਖ ਨਹੀਂ, ਕੋਈ ਨਹੀਂ। ਆਹੋ।
ਅੱਛਾ, ਛੋਡੀ ਕੁੜੀ ਹੋ ਗਈ, ਮੇਰਾ ਮੁੰਡਾ ਹੀ ਨਾ ਹੋਇਆ।
ਹਾਂ।
ਜਿਵੇਂ ਤੁਸੀਂ ਦੋਵੇਂ ਬੋਲਦੇ ਆ, ਇਹ ਸੋਡੀ ਵੀ ਮਾਂ ਉਦੋਂ ਵੱਧ ਬੋਲਦੀ ਆ।
ਬੈਖਾ।
ਤੁਸੀਂ ਤੁਸੀਂ ਦੇਖ, ਇਹਨੂੰ ਕੀ ਸਮਝਾਉਣਾ ਸੀ ਅੱਗੇ ਵੀ ਧੀਏ, ਬੰਦਾ ਘਰ ਦਾ ਮੁਖੀ ਹੁੰਦਾ ਹੈ, ਪਤੀ ਪਰਮੇਸ਼ਰ ਹੁੰਦਾ ਹੈ।
ਹੂੰ।
ਉਹ ਤਾਂ ਤੁਸੀਂ ਕੀ ਸਮਝਾਉਣਾ, ਕਿਸੇ ਦੇ ਸੁੱਖ ਨਿਸ਼ਾਨ ਨਹੀਂ, ਤੁਸੀਂ ਦੋਨੇ ਆ ਕੇ ਸਾਡੇ ਗਲ ਪੈ ਗਏ।
ਨਾ ਆ ਇਹਦੇ ਪਤੀ ਪਰਮੇਸ਼ਰਾਂ ਵਾਲੇ ਲੱਛਣ ਨੇ, ਡੱਕਿਆ ਖੜਾ ਹੁਣ ਵੀ ਇਹਨੂੰ ਆਏ ਨਹੀਂ ਵੀ ਸਾਡੇ ਰਿਸ਼ਤੇਦਾਰ ਆਏ ਨੇ।
ਦੇਖ ਲੈ, ਅੰਤ ਹੈ ਕੋਈ ਅੱਖਾਂ ਖੁੱਲਦੀਆਂ ਨਹੀਂ, ਸੁਰਤ ਇਹਨੂੰ ਹੈ ਨਹੀਂ।
ਫਿਰ ਉਹਨੂੰ ਪਿਆਰ ਨਾਲ ਸਮਝਾਵੇ, ਇਹੋ ਜਿਹੇ ਬੰਦੇ ਪਿਆਰ ਨਾਲ ਲੋਟ ਆਉਂਦੇ ਹੁੰਦੇ ਆ।
ਹਾਂ। ਦੇਖੋ ਜੀ, ਇਹਨੂੰ ਤਾਂ ਅਸੀਂ ਸਮਝਾ ਨਹੀਂ ਸਕਦੇ, ਅਸੀਂ ਤਾਂ ਸੋਨੂੰ ਸਮਝਾ ਸਕਦੇ ਹਾਂ। ਜਿੰਨਾ ਚਿਰ ਇਹ ਨਸ਼ਾ ਨਹੀਂ ਨਾ ਛੱਡਦਾ, ਉਹਨਾਂ ਚਿਰ ਮੈਂ ਆਪਦੀ ਧੀ ਨੂੰ ਆਪਦੇ ਕੋਲ ਹੀ ਲੈ ਕੇ ਜਾਊਂਗਾ, ਮੈਂ ਨਹੀਂ ਇੱਥੇ ਛੱਡਦਾ।
ਅੱਛਾ, ਲੈ ਕੇ ਜਾਏਗਾ।
ਆਹੋ ਹਾਂ, ਕਿਉਂ ਬਾਈ?
ਹੋਰ ਅਸੀਂ ਕੀ ਕਰਾਂਗੇ ਫਿਰ?
ਜੇ ਹੈ ਨਹੀਂ ਕੁੜੀ ਨੂੰ ਰੱਖਣ ਦਾ ਸ਼ੌਂਕ ਸੀ, ਫਿਰ ਤੁਸੀਂ ਨਾ ਵਿਆਹੁੰਦੇ।
ਸਾਨੂੰ ਕੀ ਪਤਾ ਸੀ ਵੀ ਇਹੋ ਜਿਹਾ ਨਲਾਇਕ ਨਿਕਲੂਗਾ।
ਹਾਂ, ਸਾਨੂੰ ਇਹਦੇ ਚੱਜ ਨਹੀਂ ਸੀ ਪਤਾ।
ਇਹ ਗੱਲ ਝੂਠ, ਇਹ ਗੱਲ ਝੂਠ ਵੀ ਸੋਨੂੰ ਸਾਡੇ ਮੁੰਡੇ ਦਾ ਪਤਾ ਨਹੀਂ ਸੀ।
ਹਾਂ
ਇਹ ਇਹ ਨੱਤੀਆਂ ਨੁੱਤੀਆਂ ਹੀ ਤੇ ਆਹ ਪਾਟੀਆਂ ਜਿਹੀਆਂ ਪੈਂਟ ਤੇ ਉਹ ਪਹਿਲੇ ਦਿਨੋਂ ਹੀ ਪਾਉਂਦਾ। ਮੈਂ ਸੋਨੂੰ ਮੁੰਡਾ ਦਿਖਾਇਆ ਸੀ ਵੱਡਾ, ਮੁੱਕਰੀ ਨਾ, ਮੁੱਕਰੀ ਨਾ, ਵੱਡਾ ਮੁੰਡਾ ਦਿਖਾਇਆ ਸੀ, ਵੱਡਾ ਮੁੰਡਾ ਮੇਰਾ ਗੁਰਸਿੱਖ।
ਹਾਂ। ਆਹੋ।
ਉਦੋਂ ਤੁਸੀਂ ਕਿਹਾ ਸੀ ਵੀ ਸਾਡੀ ਕੁੜੀ ਦੇ ਵੱਡਾ ਮੁੰਡਾ ਪਸੰਦ ਨਹੀਂ ਹੈ।
ਬਸ ਠੀਕ ਹੈ।
ਉਹ ਤਾਂ ਕੁੜੀਆਂ ਦੇਖ ਲੈਂਦੀਆਂ ਇਹੋ ਜਿਹੇ ਲੋਫਰ ਮੁੰਡੇ ਵੀ ਫੈਂਸੀ ਜਿਹੇ ਮੁੰਡੇ ਲੈਣੇ ਆਗੇ, ਚੰਗੀਆਂ ਬੋਦੀਆਂ ਚੋਪੜਨੀਆਂ, ਉਦੋਂ ਆਪਦੀ ਜ਼ਿੰਦਗੀ ਬਾਰੇ ਨਹੀਂ ਸੋਚਦੀਆਂ ਹੈ। ਇਹੋ ਜਿਹੇ ਮੁੰਡੇ ਫਿਰਦੇ ਨੇ ਕੁਵਾਰੇ ਤੇ ਇਹੋ ਜਿਹੇ ਹੁੰਦੇ ਨੇ ਦੋ ਦੋ ਤੀਵੀਆਂ ਦੇ ਖਸਮ ਬਣੇ ਵੇ।
ਬਸ ਸਾਰੀਆਂ ਗੱਲਾਂ ਛੱਡ ਤੇ ਧੀਏ।
ਹਾਂ,
ਆਪਦੀ ਗਲਤੀ ਨਾ ਮੰਨਿਓ, ਹੁਣ ਜਮਾ ਨਾ ਮੰਨਿਓ,
ਹਾਂ, ਨਾ ਅਸੀਂ ਨਹੀਂ ਮੰਨਦੇ।
ਸਾਡੀ ਧੀ ਦੇ ਕਰਮ ਮਾੜੇ ਸੀ, ਅਸੀਂ ਤਾਂ ਇਹਦਾ ਇਹਦੀ ਕਿਸਮਤ
ਹਾਂ ਤੁਸੀਂ ਆ। ਆਹੋ।
ਜਮਾ ਨਹੀਂ ਮਾੜੇ ਸੀ, ਜਮਾ ਨਹੀਂ ਮਾੜੇ ਸੀ।
ਨੂੰ ਦੋਸ਼ ਦਿੰਨੇ ਆ।
ਮੇਰਾ ਤਾਂ ਮੁੰਡਾ ਕਰਾ ਕੇ ਰਾਜੀ ਨਹੀਂ ਸੀ, ਇਹ ਤਾਂ ਕਹਿੰਦਾ ਸੀ ਵੀ ਵੱਡੀ ਉਮਰ ਦੀ ਆ, ਮੈਂ ਲੈਣੀ ਨਹੀਂ, ਪਰ ਤੁਸੀਂ ਮੱਲੋ ਮੱਲੀ ਮੜ ਕੇ ਗਏ ਇਹਦੇ ਗਲ।
ਤਾਂ ਹੀ ਨਸ਼ੇ ਕਰਦਾ ਹੈ, ਤਾਂ ਹੀ ਨਸ਼ੇ ਕਰਦਾ ਹੈ। ਕੋਈ ਨਹੀਂ।
ਕਰਨੀ ਆ ਭਾਈ, ਜਦੋਂ ਹੁਣ ਗਲ ਰੱਸਾ ਪੈ ਗਿਆ ਇਹਦੇ।
ਹਾਂ, ਹੁਣ ਤੂੰ ਆਪਦੇ ਛੋ ਦੇਖ ਕੇ ਵਿਆਹ ਦੀ।
ਇਹਦੇ ਗਲ ਰੱਸਾ ਕਾਹਨੂੰ ਪੈ ਗਿਆ? ਹੁਣ ਤਾਂ ਸਾਡੇ ਗਲ 'ਚ ਰੱਸਾ ਪੈ ਗਿਆ, ਸਾਡੀ ਕੁੜੀ ਨੂੰ ਸਾਰੀ ਉਮਰ ਦੁਖੀ ਹੋਣਾ ਪਊ ਹੁਣ ਤਾਂ।
ਆਹੋ।
ਕਿੱਥੇ ਤਾਂ ਤੁਸੀਂ ਆਪਦੇ ਧੀ ਨੂੰ ਆ ਕੇ ਸਮਝਾਉਣਾ ਸੀ, ਕਿੱਥੇ ਤੁਸੀਂ ਦੋਵੇਂ ਚੜੇ ਚੜਾਏ ਆਏ।
ਬਸ ਕੀ ਹੋਣਾ ਪਊ ਬਾਈ? ਹਾਂ।
ਹਾਂ, ਪਿਓ ਤਾਂ ਪਿਓ, ਨਾ ਚਾਚੇ ਦਾ ਵੀ ਉਹੀ ਹਾਲ ਆ।
ਮੈਂ ਕਹਿੰਦਾ ਅਸੀਂ ਛੱਡਦੀ ਨਹੀਂ, ਆਪਦੀ ਧੀ ਨੂੰ ਲੈ ਕੇ ਜਾਵਾਂਗੇ, ਜਦੋਂ ਇਹ ਸੁਧਰ ਗਿਆ ਫਿਰ ਦੇਖੀ ਜਾਊ।
ਹਾਂ, ਸਾਥੋਂ
ਹਾਂ।
ਚਲੋ ਭਾਈ ਲੈ ਜਾਓ
ਨਹੀਂ ਆ ਹਾਲਤ ਦੇਖੀ ਜਾਂਦੀ ਸਾਡੀ ਧੀ ਦੀ।
ਆਹੋ।
ਤੁਹਾਡੀ ਧੀ ਤੁਹਾਡੇ ਕੋਲੇ, ਘੱਟੋ ਘੱਟ ਮੇਰਾ ਮੁੰਡਾ ਤਾਂ ਬਚ ਜੂ, ਮੇਰੇ ਕੋਲੇ ਰਹੂ ਬਾਈ।
ਆਹ ਚੱਲ ਪੁੱਤ। ਹਾਂ। ਬਸ
ਆਪਦੇ ਧੀ ਨੂੰ ਲੈ ਜਾਓ, ਕੱਲ ਨੂੰ ਆਪਦੇ ਚਾਰ ਬੰਦੇ ਲਿਆਇਓ, ਚਾਹੇ ਛੱਡਣੀ ਹੋਈ ਤਾਂ ਠੀਕ ਹੈ, ਇਹਨੂੰ ਸਮਝਾ ਕੇ ਛੱਡ ਜਿਓ, ਨਹੀਂ ਭਾਈ ਆਪਦੇ ਦਾ ਸਮਾਨ ਵੀ ਲੈ ਜਾਓ।
ਦੇਖੋ ਜੀ, ਸੌ ਹੱਥ ਰੱਸਾ ਸਿਰੇ ਤੇ ਗੰਢ। ਹਾਂ, ਜਦੋਂ ਸੁਧਰ ਗਿਆ ਉਦੋਂ ਸਾਡੀ ਧੀ ਇਸ ਘਰੇ ਆਜੂ, ਨਹੀਂ ਸਾਡੀ ਧੀ ਸਾਡੇ ਕੋਲੇ ਹੈ। ਹਾਂ।
ਬਾਪੂ, ਮੈਂ ਤਾਂ ਤੈਨੂੰ ਕਦੇ ਦੱਸਿਆ ਨਹੀਂ, ਅਸੀਂ ਤਾਂ ਨਾ ਰੋਟੀ ਬਣਾ ਲੈਂਦੇ ਆ, ਖਾਣ ਦੀ ਨਸੀਬ ਨਹੀਂ ਹੁੰਦਾ ਹੈਗਾ।
ਹਾਂ। ਕਿਉਂ
ਲੋਕ ਨਾ ਕੰਧਾਂ ਕੋਠਿਆਂ ਨਾਲ ਚੜ ਚੜ ਕੇ ਦੇਖਦੇ ਨੇ, ਲੱਗ ਲੱਗ ਸੁਣਦੇ ਨੇ।
ਪੁੱਤ, ਸਾਨੂੰ ਬਿੜਕ ਲੱਗੀ ਹੈ, ਜੇ ਆਂਢ ਗੁਆਂਢ ਨੇ ਦੱਸਿਆ ਫੇਰ ਹੀ ਆਇਆ, ਤੂੰ ਕਿਹੜਾ ਸਾਨੂੰ ਦੱਸਿਆ ਵੀ ਮੇਰੇ ਨਾਲ ਆਹ ਹਾਲ ਹੁੰਦੇ ਆ। ਹਾਂ।
ਬਾਪੂ, ਮੈਂ ਤਾਂ ਕਹਿੰਦੀ ਸੀ ਚੱਲ ਕੋਈ ਨਹੀਂ, ਅੱਜ ਸੁਧਰਿਆ ਕੱਲ ਸੁਧਰਿਆ, ਇਹ ਤਾਂ ਕਦੇ ਸੁਧਰਿਆ ਹੀ ਨਹੀਂ।
ਉਹ ਤਾਂ ਤੁਹਾਨੂੰ ਭਾਈ ਵਿਆਹ ਤੋਂ ਪਹਿਲਾਂ ਵੀ ਪਤਾ ਸੀ ਵੀ ਮੇਰਾ ਮੁੰਡਾ ਨਸ਼ੇ ਕਰਦਾ, ਵੀ ਮੈਂ ਤਾਂ ਵੱਡਾ ਮੁੰਡਾ ਵਿਆਹੁਣਾ।
ਆ ਹੁਣ ਵੀ। ਹਾਂ।
ਗਲਤੀ ਤੁਹਾਡੀ ਹੈ, ਜਦੋਂ ਹੁੰਦੇ ਸੁ ਪਤਾ ਸੀ ਵੀ ਨਸ਼ੇ ਕਰਦਾ, ਫੇਰ ਵੀ ਤੁਸੀਂ ਰਿਸ਼ਤਾ ਕਰਿਆ, ਗਲਤੀ ਭਾਈ ਤੁਹਾਡੀ ਆ।
ਆਹੋ ਜੀ, ਸਾਡੀ ਗਲਤੀ ਹੈ।
ਆਹੋ, ਹੁਣ ਤਾਂ ਗਲਤੀ ਧੀਆਂ ਵਾਲਿਆਂ ਦੀ ਹੀ ਹੁੰਦੀ ਆ ਹਰੇਕ ਗਲਤੀ, ਮੁੰਡਿਆਂ ਵਾਲਿਆਂ ਦੇ ਸਾਰੇ ਪਰਦੇ ਢੱਕੇ
ਹਾਂ, ਹੁੰਦੀ ਹੈ ਬਿਲਕੁਲ।
ਮੰਨਦੇ ਨਹੀਂ
ਜਾਂਦੇ ਨੇ।
ਹਾਂ,
ਕੁੜੀਆਂ ਵਾਲੇ, ਜ਼ਰੂਰੀ ਨਹੀਂ ਹੁੰਦਾ ਵੀ ਮੁੰਡੇ ਵਾਲੇ ਗਲਤ ਹੋਣ, ਗਲਤ ਧੀਆਂ ਵਾਲੇ ਵੀ ਹੋ ਜਾਂਦੇ ਨੇ, ਜਿਹੜਾ ਕਹੇ ਤੋਂ ਵੀ ਗੱਲ ਨਾ ਮੰਨਣ।
ਨਾ ਅਸੀਂ ਤਾਂ ਮੰਨਦੇ ਨਹੀਂ ਜੀ, ਹੁਣ ਅਸੀਂ ਨਹੀਂ ਮੰਨਦੇ।
ਜਦੋਂ
ਹਾਂ, ਸਾਨੂੰ ਆਂਢ ਗੁਆਂਢ ਤੋਂ ਪਤਾ ਲੱਗਿਆ ਤਾਂ ਅਸੀਂ ਆਇਆ ਵੀ ਸਾਡੀ ਧੀ ਕਿੰਨੀ ਦੁਖੀ ਹੈ। ਚੱਲ ਧੀਏ, ਖਹਿੜਾ ਛੱਡ, ਚੱਲ ਜਦੋਂ ਮੁੰਡਾ ਸੁਧਰ ਗਿਆ ਉਦੋਂ ਦੇਖਾਂਗੇ।
ਹਾਂ, ਨਾਲੇ ਸਾਡੀ ਧੀ ਕਿਹੜਾ ਸਿੱਟੀ ਪਈ ਆ।
ਹਾਂ, ਆਹੋ,
ਆ ਜਾ ਪੁੱਤ,
ਇੱਕ ਗੱਲ ਸੁਣ ਜੋ ਤੁਰੇ ਜਾਂਦੇ, ਜਿਹੜੇ ਨਸ਼ੇ ਇਹੋ ਜਿਹੇ ਕਰਦੇ ਆ ਜਾਂ ਤਾਂ ਮਰਦੇ ਆ, ਠੀਕ ਹੈ, ਤੇ ਜਾਂ ਫਿਰ ਨਸ਼ਿਆਂ 'ਚ ਹੀ ਰਹਿੰਦੇ ਨੇ।
ਹਾਂ।
ਫਿਰ ਇਹ ਭੁੱਲ ਜਾਓ ਵੀ ਤੁਹਾਡੀ ਧੀ ਬਸੂਗੀ।
ਨਾ ਫਿਰ ਹੁਣ ਅਸੀਂ ਕੀ ਕਰ ਸਕਦੇ ਆ? ਆਪਦੇ ਮੁੰਡੇ ਨੂੰ ਬਚਾ।
ਲਿਜਾਨੇ ਤੁਸੀਂ ਆਪਦੇ ਕਰਤੂਤੀ ਹੋ, ਕਿੱਥੇ ਤੇ ਰਲ ਮਿਲ ਕੇ ਸਾਡਾ ਸਾਥ ਦੇਣਾ ਸੀ ਤੁਸੀਂ ਤੇ ਆਪਾਂ ਇਹਨੂੰ ਸੁਧਾਰਨਾ ਸੀ।
ਹਾਂ,
ਤੁਸੀਂ ਤਾਂ ਦੁੱਖ ਤੇ ਦੁੱਖ ਦੇ ਕੇ ਚੱਲੇ ਹੋ ਇਹਨੂੰ, ਤੇ ਫਿਰ ਨਸ਼ਿਆਂ 'ਚ ਹੀ ਪਊ ਵੱਧ ਕੇ।
ਨਾ ਅਸੀਂ ਕੀ ਸੁਧਾਰੀਏ? ਤੂੰ ਤਾਂ ਸਾਡੇ ਤੇ ਪ- ਗੱਲ ਨਹੀਂ ਕਰਨ ਦਿੰਦੀ, ਤੂੰ ਆਪੇ ਸਮਝਾ ਆਪਦੇ ਪੁੱਤ ਨੂੰ। ਚੱਲ ਧੀਏ।
ਹੱਕ ਤੀਵੀਂ ਦਾ ਵੱਧ ਹੁੰਦਾ।
ਆ ਜਾ ਪੁੱਤ।
ਚੱਲ ਕੋਈ ਨਾ, ਜੇ ਤਾਂ ਪੁੱਤ ਉਹਨਾਂ ਨੇ ਆਪਦੀ ਧੀ ਵਸਾਉਣੀ ਹੋਈ ਤਾਂ ਛੱਡ ਜਾਣਗੇ, ਨਹੀਂ ਫਿਰ ਸਾਰੀ ਉਮਰ ਪਛਤਾਉਣਗੇ। ਤੇ ਆ ਹਾੜੇ ਬੰਨੇ ਪੁੱਤ ਤੇਰੇ ਮੂਹਰੇ ਹੱਥ, ਤੀਵੀਂ ਤਾਂ ਤੈਨੂੰ ਛੱਡ ਕੇ ਬਾਗੀ ਨਹੀਂ ਬਣੀ ਪਰਾਈ, ਪਰ ਮਾਂ ਤਾਂ ਮੈਂ ਤੇਰੀ ਆ, ਮੈਂ ਤਾਂ ਨਹੀਂ ਤੈਨੂੰ ਇਸ ਤਰ੍ਹਾਂ ਦੀ ਹਾਲਤ 'ਚ ਦੇਖ ਸਕਦੀ। ਪੁੱਤ ਆਪਦੀ ਮਾਂ ਦੀ ਖਾਤਰ ਨਸ਼ੇ ਛੱਡ ਦੇਗਾ? ਛੱਡ ਦੇਗਾ ਨਾ ਪੁੱਤ? ਤੂੰ ਦੱਸ ਮੈਂ ਤੇਰੇ ਲਈ ਕੀ ਕਰਾਂ, ਮੈਂ ਉਹੀ ਕਰ ਦੂੰ।
ਛੱਡ ਦੂੰਗਾ ਮਾਂ ਮੈਂ, ਕੋਈ ਨਹੀਂ, ਬਸ ਛੱਡ ਦੂੰ।
ਸਹੁੰ ਖਾ ਆਪਦੀ ਮਾਂ ਦੀ, ਛੱਡ ਦੇਗਾ ਨਾ?
ਛੱਡ ਦੂੰਗਾ ਮਾਂ।
ਜਿੱਦੇ ਤੂੰ ਪੁੱਤ ਨਸ਼ੇ ਛੱਡ ਤੇ ਆਪਾਂ ਉਹਨਾਂ ਨੂੰ ਸੁਨੇਹਾ ਭੇਜ ਦਿਆਂਗੇ, ਜੇ ਤਾਂ ਧੀ ਵਸਾਉਣੀ ਹੋਈ ਤਾਂ ਵਸਾ ਲੈਣਗੇ, ਨਹੀਂ ਫਿਰ ਭਾਈ ਆਪਦੀ ਧੀ ਰੱਖਣਗੇ। ਆਪਾਂ ਕੋਈ ਜੇ ਤੂੰ ਸਹੀ ਰਸਤੇ ਵਗ ਗਿਆ ਨਾ ਤਾਂ ਤੇਰੇ ਮਨਪਸੰਦ ਦੀ ਕੁੜੀ ਲੈ ਆਵਾਂਗੇ, ਪਰ ਤੂੰ ਨਸ਼ੇ ਛੱਡ ਦੇ ਪੁੱਤ।
ਛੱਡ ਦੂੰਗਾ ਮਾਂ।
ਚੱਲ ਪੁੱਤ ਪੈ ਜਾ ਅੰਦਰ ਜਾ ਕੇ।
ਚੱਲ ਮੈਂ ਮਾਂ ਪਾਉਣਾ ਇਹਨੂੰ।
ਹਾਂ ਪਾ ਦੇ ਪੁੱਤ, ਜੇ ਇਹਨੂੰ ਸੁਰਤ ਆਵੇ ਭੋਰਾ। ਚੰਦਰੀ ਨੇ ਇੱਕ ਵਾਰ ਨੀ ਕਿਹਾ ਵੀ ਮੇਰਾ ਬੰਦਾ ਗਾ, ਮੈਂ ਨਾਲ ਲੱਗ ਕੇ ਸੁਧਾਰੀਏ ਅਸੀਂ। ਸਕਮਾਂ ਦੀ ਦਿਨੋਂ ਦਿਨ ਬੋਲਣ ਲੱਗ ਗਈ, ਅ, ਮੈਨੂੰ ਵੀ ਬੋਲਣ ਲਾ ਲਿਆ ਹੈ। ਰਹਿੰਦਾ ਖੁੰਦਾ ਪਿਓ ਤੇ ਚਾਚੇ ਦਾ ਹਾਲ ਦੇਖੋ, ਧੀ ਨੂੰ ਇੱਥੇ ਛੱਡ ਕੇ ਜਾਣਾ ਸੀ ਵੀ ਸਾਡੀ ਧੀ ਦਾ ਘਰ ਆ, ਅਸੀਂ ਇੱਥੇ ਹੀ ਵਸਾਵਾਂਗੇ ਤੇ ਇਹਨੂੰ ਨਸ਼ੇ ਤੋਂ ਹਟਾਵਾਂਗੇ। ਉਲਟਾ ਕਹਿੰਦੇ ਅਸੀਂ ਧੀ ਲੈ ਕੇ ਜਾਵਾਂਗੇ, ਫਿਰ ਕਹਿ ਦਿੰਦੇ ਆ ਸੱਸਾਂ ਮਾੜੀਆਂ ਨੇ। ਕੁਛ ਗਲਤੀਆਂ ਨਾ ਨੂੰਹਾਂ ਦੀਆਂ ਤੇ ਪੇਕਿਆਂ ਦੀਆਂ ਵੀ ਹੁੰਦੀਆਂ ਨੇ। ਜੇ ਪੇਕੇ ਸਾਥ ਨਾ ਨਾ ਦੇਣ ਤੇ ਨੂੰਹਾਂ ਨੂੰ ਇਹ ਪਤਾ ਹੁੰਦਾ ਵੀ ਅਸੀਂ ਪੇਕਿਆਂ ਜੋਗੀਆਂ ਵੀ ਨਹੀਂ ਰਹਿਣੀਆਂ ਜੇ ਇੱਥੋਂ ਬਾਗੀਆਂ, ਜੇ ਇੱਥੇ ਰਹਾਂਗੀਆਂ ਸਹੁਰਿਆਂ ਦੀਆਂ ਵੀ ਆ ਤੇ ਪੇਕਿਆਂ ਦੀਆਂ ਵੀ ਆ। ਤੇ ਇਸ ਨਸ਼ੇ ਚੋਂ ਪੁੱਤ ਨੂੰ ਕੱਢਣ ਲਈ ਮੇਰਾ ਸਾਥ ਦਿੰਦੀ ਵੀ ਮਾਂ ਆਪਾਂ ਰਲ ਮਿਲ ਕੇ ਇਹਨੂੰ ਨਸ਼ੇ ਚੋਂ ਕੱਢਾਂਗੀਆਂ। ਇਹੋ ਜਿਹੇ ਨਸ਼ੇੜੀਆਂ ਨੂੰ ਗੁੱਸੇ ਨਾਲ ਨਹੀਂ ਪਿਆਰ ਨਾਲ ਵੀ ਠੀਕ ਕੀਤਾ ਜਾ ਸਕਦਾ। ਅੱਜ ਨਹੀਂ ਤਾਂ ਕੱਲ ਸੁਧਰ ਜਾਂਦਾ, ਪਰ ਨਹੀਂ, ਅੱਜ ਕੱਲ ਲੋਕ ਹੰਕਾਰ 'ਚ ਹੀ ਇੰਨੇ ਹੋਏ ਪਏ ਨੇਗੇ। ਪਰ ਕੀ ਕਰੀਏ, ਇਹਨਾਂ ਨੂੰ ਨਸ਼ੇ ਕਰਨ ਵਾਲਿਆਂ ਨੂੰ ਵੀ ਨਹੀਂ ਅਕਲ ਆਉਂਦੀ ਵੀ ਅਸੀਂ ਤਾਂ ਨਸ਼ੇ 'ਚ ਅੰਨੇ ਹੋ ਜਾਂਦੇ ਆ ਤੇ ਸਾਡੇ ਮਾਂ ਪਿਓ ਤੜਫਦੇ ਨੇ ਮਗਰੋਂ। ਹੁਣ ਨਾਲੇ ਤੂੰ ਤਰਸੇਂਗਾ ਨਾਲੇ ਮੈਂ ਤਰਸੂੰਗੀ, ਘਰ ਹੋ ਗਿਆ ਖਰਾਬ। ਜਦੋਂ ਸੁਰਤ ਆਊ ਉਦੋਂ ਕਹੂ ਕਿਰਨਾ ਕਿੱਥੇ ਆ, ਕੀ ਜਵਾਬ ਦਊ ਕੰਜਰਾ ਤੈਨੂੰ ਵੀ ਤੇਰੀ ਕਿਰਨਾ ਕਿੱਥੇ ਆ।